ਤਾਂ ਦੱਸ ਦਿਓ ਵੀ ਅੱਜ ਦੀ ਰੈਲੀ।
ਅੱਜ ਦੀ ਬੜੀ ਖੁਸ਼ੀ ਦਾ ਦਿਨ ਹੈ ਕਿ ਅੱਜ ਮੇਰੇ ਫਾਦਰ ਸਾਹਿਬ ਦਾ ਬਰਥਡੇ ਵੀ ਹੈ ਤੇ ਅੱਜ ਨਾਲੇ ਆਪਾਂ ਸ਼ੈਰੀ ਕਲਸੀ ਦੀ ਮੀਟਿੰਗ ਰੱਖੀ ਸੀ ਤੇ ਮੀਟਿੰਗ ਜਿਹੜੀ ਆ ਉਹ ਰੈਲੀ ਵਿੱਚ ਕਨਵਰਟ ਹੋ ਗਈ ਹੈ। ਅਸੀਂ ਇੱਕ ਕਾਲ ਦਿੱਤੀ ਸੀ ਲੋਕਾਂ ਨੂੰ ਕਿ ਆਪਾਂ ਮੀਟਿੰਗ ਕਰ ਰਹੇ ਹਾਂ, ਪਰ ਜਿਹੜੀ ਲੋਕਾਂ ਦਾ ਇੰਨਾ ਹਜੂਮ ਪਿਆਰ ਮਿਲਿਆ ਕਿ ਜਿਹੜੀ ਰੈਲੀ ਜਿਹੜੀ ਮੀਟਿੰਗ ਉਹ ਰੈਲੀ ਵਿੱਚ ਕਨਵਰਟ ਹੋ ਗਈ ਹੈ ਤੇ ਸਾਰੇ ਲੋਕ ਦਾ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਸਾਰਿਆਂ ਦਾ।
ਕਿਵੇਂ ਦੇਖਦੇ ਹੋ ਕਿ ਪਿਆਰ?
ਲੋਕਾਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਦਾ ਪਿਆਰ ਆਮ ਪਾਰਟੀ ਨਾਲ ਜੁੜ ਰਿਹਾ, ਕਿਉਂਕਿ ਆਮ ਪਾਰਟੀ ਨੇ ਆਲਰੇਡੀ ਦੋ ਸਾਲਾਂ 'ਚ ਬਹੁਤ ਅੱਛੇ ਕੰਮ ਕੀਤੇ। ਜਿਹੜਾ ਦੇਖੋ ਆਪਣਾ ਵੱਡਾ ਮੁੱਦਾ ਮੇਨ ਆ ਕਿ ਜਿਹੜਾ ਬਿਜਲੀ ਦਾ ਬਿੱਲ ਆ, ਉਹ ਸਾਰੇ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਤੇ ਉਹ ਬਹੁਤ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਉਹਨਾਂ ਨੂੰ ਉਹਨਾਂ ਵਾਸਤੇ ਉਹ ਬਹੁਤ ਵੱਡੀ ਚੀਜ਼ ਹੈ। ਨਹੀਂ ਜੀ, ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਜੀ, ਇਹ ਡੇਢ ਲੱਖ ਤੋਂ ਵੱਧ ਲੀਡ ਜਿਹੜੀ ਆ ਸ਼ੈਰੀ ਕਲਸੀ ਜੀ ਉਹ ਜਿੱਤਣਗੇ ਜੀ ਗੁਰਦਾਸਪੁਰੋਂ। ਤੇ ਮੈਂ ਸ਼ੈਰੀ ਕਲਸੀ ਨੂੰ ਰਿਕੁਐਸਟ ਵੀ ਕੀਤੀ ਸੀ ਉਹਨੇ ਸਟੇ ਸਟੇਜ ਉੱਤੇ ਕਿ ਸਾਡੀ ਜਿਹੜੀ ਗੁਰਦਾਸਪੁਰ ਨੂੰ ਆ ਉਹ ਇੰਡਸਟਰੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿ ਤਾਂ ਜੋ ਲੋੜਵੰਦ ਲੋਕਾਂ ਨੂੰ ਇਹਦਾ ਰੁਜ਼ਗਾਰ ਮਿਲ ਸਕੇ। ਹਾਂਜੀ ਹਾਂਜੀ ਤੇ ਅੱਜ ਮੇਰੇ ਫਾਦਰ ਸਾਹਿਬ ਦਾ ਬਰਥਡੇ ਵੀ ਹੈ ਜੀ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇ- ਹਮੇਸ਼ਾ ਖੁਸ਼ ਰਹਿਣ ਜੀ।